ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ ਤੇ ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ ਅੱਜ ਮੈਂ। ਬਹੁਤ ਹੀ ਪਿਆਰਾ ਡਿਜ਼ਾਈਨ ਆ ਤੇ ਇਸ ਨੂੰ ਤੁਸੀਂ ਲੇਡੀਜ਼ ਦੀ ਕੋਟੀ ਤੇ ਵੀ ਬਣਾ ਸਕਦੇ ਜੇ ਤੇ ਬੱਚਿਆਂ ਦੀ ਕੋਟੀ ਤੇ, ਜੈਂਟਸ ਕੋਟੀ ਤੇ ਵੀ ਬਣਾ ਸਕਦੇ ਜੇ। ਬਹੁਤ ਹੀ ਪਿਆਰਾ ਡਿਜ਼ਾਈਨ ਆ ਤੇ ਬਹੁਤ ਸੌਖਾ ਜਿਹਾ ਡਿਜ਼ਾਈਨ ਆ। 4-4 ਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਕੁੰਡੇ ਲੈਣੇ ਨੇ। 4-4 ਦੇ ਹਿਸਾਬ ਨਾਲ ਕੁੰਡੇ ਲੈ ਕੇ ਤੇ 4 ਕੁੰਡੇ ਹੀ ਵਾਧੂ ਲੈਣੇ ਨੇ। 2 ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ ਲੈਣੇ ਆ ਤੇ 2 ਕੁੰਡੇ ਐਡਜਸਟ ਵਾਸਤੇ ਲੈਣੇ ਆ। ਤੁਸੀਂ ਇਸ ਹਿਸਾਬ ਨਾਲ ਕੁੰਡੇ ਲੈਣੇ ਆ, 4-4 ਕੁੰਡੇ ਪਾ ਕੇ ਤੇ 4 ਕੁੰਡੇ ਜਿਹੜੇ ਆ ਉਹ ਫਿਰ ਉਸ ਤੋਂ ਬਾਅਦ ਵੱਧ ਲੈ ਲੈਣੇ ਆ। ਤੇ ਸਿੱਧੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੋਏਗਾ ਤੇ ਡਿਜ਼ਾਈਨ ਦੀਆਂ ਜਿਹੜੀਆਂ ਪਹਿਲੀਆਂ 2 ਸਲਾਈਆਂ ਬਣਾਉਣੀਆਂ ਉਹਨਾਂ ਨੂੰ ਆਪਾਂ ਬਾਅਦ ਵਿੱਚ ਰਿਪੀਟ ਨਹੀਂ ਕਰਨਾ। ਬਾਅਦ ਵਿੱਚ 4 ਸਲਾਈਆਂ ਦਾ ਡਿਜ਼ਾਈਨ ਹੈ ਉਹੀ ਬਾਰ-ਬਾਰ ਰਿਪੀਟ ਹੁੰਦਾ ਜਾਏਗਾ। ਜਿਹੜੀਆਂ ਫਸਟ 2 ਸਲਾਈਆਂ ਬੇਸਿਕ ਰੋ ਬਣਨੀਆਂ ਨੇ ਉਹ ਬਾਅਦ ਵਿੱਚ ਜਿਹੜੀਆਂ ਉਹ ਨਹੀਂ ਬਣਨੀਆਂ। ਤੇ ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਡਿਜ਼ਾਈਨ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਆ ਤੇ ਨਾਲ ਦੱਸਣਾ ਕਿ ਤੁਸੀਂ ਦੁਨੀਆ ਦੇ ਕਿਸ ਕੋਨੇ ਤੋਂ ਸਾਡੀ ਵੀਡੀਓ ਦੇਖ ਰਹੇ। ਐਂਡ ਤੇ ਤੁਹਾਡਾ ਕਮੈਂਟ ਜਿਹੜਾ ਉਹ ਜ਼ਰੂਰ ਰੀਡ ਕਰਾਂਗੇ। ਹੁਣ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਬਣਾਵਾਂਗੇ ਸਿੱਧੇ ਪਾਸਿਓਂ। ਪਹਿਲਾ ਕੁੰਡਾ ਉਤਾਰ ਲਿਆ, ਫਿਰ 2 ਕੁੰਡੇ ਉਲਟੇ ਬਣਾਵਾਂਗੇ। ਸਟਾਰਟਿੰਗ ਤੇ ਆਪਾਂ 2 ਕੁੰਡੇ ਉਲਟੇ ਬਣਾਉਣੇ ਆ। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, 3 ਕੁੰਡੇ ਉਲਟੇ ਬਣਾਉਣੇ ਆ, 3 ਉਲਟੇ, ਇੱਕ ਸਿੱਧਾ, ਫਿਰ 3 ਉਲਟੇ। ਪੂਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਬਣਾਉਣੀ ਆ। ਫਿਰ ਇੱਕ ਸਿੱਧਾ, ਲਾਸਟ ਤੇ ਆਪਾਂ 2 ਕੁੰਡੇ ਉਲਟੇ ਬਣਾਵਾਂਗੇ ਤੇ ਐਗਜ਼ਿਟ ਜਿਹੜਾ ਉਹਨੂੰ ਸਿੱਧਾ ਬਣਾ ਲਾਂਗੇ। ਪਹਿਲੀ ਸਿਲਾਈ ਬਣ ਗਈ ਹੈ ਡਿਜ਼ਾਈਨ ਦੀ। ਹੁਣ ਆ ਗਏ ਹਾਂ ਦੂਸਰੀ ਸਿਲਾਈ ਤੇ ਉਲਟੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਾਂਗੇ। ਜਿਹੜੇ ਕੁੰਡੇ ਉਧਰੋਂ ਉਲਟੇ ਬਣਾਏ ਸੀ ਇਧਰੋਂ ਸਿੱਧੇ ਬਣਾਵਾਂਗੇ। 2 ਪਹਿਲਾਂ ਸਿੱਧੇ ਬਣਾ ਲਏ, ਫਿਰ ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, 3 ਕੁੰਡੇ ਸਿੱਧੇ, 1, 2, 3, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਫਿਰ 3 ਸਿੱਧੇ। ਪੂਰੀ ਸਿਲਾਈ ਜਿਹੜੀ ਆਪਾਂ ਉਲਟੀ ਆ ਉਹ ਇਸੇ ਤਰ੍ਹਾਂ ਬਣਾਵਾਂਗੇ, ਉਲਟੇ ਤੇ ਉਲਟੇ ਤੇ ਸਿੱਧੇ ਤੇ ਸਿੱਧੇ। ਲਾਸਟ ਤੇ ਇੱਥੇ ਸਾਡੇ ਕੋਲੋਂ 2 ਕੁੰਡੇ ਸਿੱਧੇ ਹੋਣੇ ਨੇ ਤੇ ਲਾਸਟ ਵਾਲਾ ਐਗਜ਼ਿਟ ਜਿਹੜਾ ਉਹਨੂੰ ਆਪਾਂ ਉਲਟਾ ਬਣਾ ਲੈਣਾ ਕਿਉਂਕਿ ਇਹ ਉਲਟੀ ਸਿਲਾਈ ਆ। ਇਹ ਜਿਹੜੀਆਂ 2 ਸਿਲਾਈਆਂ ਆ ਹੁਣ ਇਹਨਾਂ ਨੂੰ ਆਪਾਂ ਬਾਅਦ ਵਿੱਚ ਨਹੀਂ ਰਿਪੀਟ ਕਰਨਾ। ਹੁਣ ਇਹ 2 ਸਿਲਾਈਆਂ ਜਿਹੜੀਆਂ ਬਣ ਗਈਆਂ ਨੇ ਤੇ ਇਹ ਤੀਸਰੀ ਸਿਲਾਈ ਤੋਂ ਆਪਾਂ ਡਿਜ਼ਾਈਨ ਜਿਹੜਾ ਸ਼ੁਰੂ ਕਰਾਂਗੇ ਤੇ ਇਹੀ ਸਾਡੀ ਫਸਟ ਰੋ ਹੋਏਗੀ ਡਿਜ਼ਾਈਨ ਦੀ।
ਪਹਿਲਾ ਕੁੰਡਾ ਉਤਾਰ ਲਿਆ ਆ, ਧਾਗਾ ਫਿਰ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡੇ ਜਿਹੜੇ ਆਪਾਂ ਪਹਿਲਾਂ ਉਲਟੇ ਬਣਾਏ ਸੀ, ਇਹਨਾਂ ਨੂੰ ਉਲਟੇ ਬਣਾਉਣਾ ਆ। ਹੁਣ ਧਾਗਾ ਪਿੱਛੇ ਕਰਾਂਗੇ। ਇਹ ਜਿਹੜਾ ਇੱਕ ਕੁੰਡਾ ਸਿੱਧਾ ਆ, ਇਹਦੇ ਹੁਣ ਕੋਲੋਂ ਆਪਾਂ ਇੱਕ ਤੇ ਆਹ ਹੋ ਲਿਆ, ਇਸ ਤੋਂ ਆਪਾਂ ਨੀਚੇ ਆ ਕੇ ਵੇਖੋ, ਕੋਲ ਕਰਕੇ ਮੈਂ ਦਿਖਾਉਣੀ ਆ, ਇੱਥੋਂ ਨੀਚੇ ਆ ਕੇ ਆਪਾਂ ਇੱਕ ਲੂਪ ਲੈਣਾ। ਇਸ ਤਰ੍ਹਾਂ ਕਰਕੇ ਲੂਪ ਲੈ ਲਿਆ। ਇੱਥੇ ਫਿਰ ਆਪਾਂ ਇੱਕ ਜਾਲੀ ਪਾ ਦੇਣੀ ਆ ਤੇ ਹੁਣ ਇਹ ਜਿਹੜਾ ਕੁੰਡਾ ਇਹਨੂੰ ਆਪਾਂ ਸਿੱਧਾ ਬਣਾ ਦੇਣਾ। ਇਹ ਸਾਡੇ 1 ਤੋਂ 3 ਕੁੰਡੇ ਹੋ ਗਏ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਫਿਰ ਵੇਖੋ, ਇੱਥੋਂ ਉੱਪਰੋਂ ਨਹੀਂ ਆਪਾਂ ਲੈਣਾ, ਇਹਦੇ ਤੋਂ ਇੱਕ ਜਿਹੜਾ ਧਾਗਾ ਆ ਉਹ ਨੀਚੇ ਆ ਜਾਣਾ, ਇੱਥੋਂ ਆ ਕੇ ਆਪਾਂ ਲੂਪ ਲੈਣਾ ਆ। ਇਸ ਤਰ੍ਹਾਂ ਕਰਕੇ ਇਹਨੂੰ ਬਹੁਤਾ ਢਿੱਲਾ ਵੀ ਨਹੀਂ ਰੱਖਣਾ ਤੇ ਨਾ ਹੀ ਬਹੁਤਾ ਟਾਈਟ ਰੱਖਣਾ ਆ। ਫਿਰ ਇੱਥੇ ਇੱਕ ਜਾਲੀ ਪਾ ਦੇਣੀ ਇਸ ਤਰ੍ਹਾਂ ਕਰਕੇ ਤੇ ਆ ਜਿਹੜਾ ਕੁੰਡਾ ਆ ਇਹਨੂੰ ਆਪਾਂ ਸਿੱਧਾ ਬਣਾ ਦੇਣਾ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਫਿਰ ਸਿੱਧੇ ਕੁੰਡੇ ਦੇ ਕੋਲੋਂ ਇੱਥੋਂ ਨੀਚੇ ਤੋਂ ਆਪਾਂ ਇੱਕ ਲੂਪ ਲੈਣਾ, ਫਿਰ ਜਾਲੀ ਪਾਉਣੀ ਆ, ਫਿਰ ਇਹ ਕੁੰਡਾ ਜਿਹੜਾ ਇਹਨੂੰ ਸਿੱਧਾ ਬਣਾ ਦੇਣਾ। 1 ਤੋਂ 3 ਕੁੰਡੇ ਹੋ ਗਏ। ਲਾਸਟ ਤੇ ਦੋ ਕੁੰਡੇ ਉਲਟੇ ਆਉਣੇ ਨੇ ਤੇ ਲਾਸਟ ਵਾਲਾ ਕੁੰਡਾ ਜਿਹੜਾ ਇਹ ਸਿੱਧਾ ਆ ਜਾਣਾ। ਹੁਣ ਅੱਗੇ ਆਪਾਂ ਡਿਜ਼ਾਈਨ ਦੀ ਚੌਥੀ ਸਿਲਾਈ ਤੇ ਉਲਟੇ ਪਾਸੇ, ਵੈਸੇ ਡਿਜ਼ਾਈਨ ਦੀ ਇਹ ਦੂਸਰੀ ਹੀ ਸਿਲਾਈ ਆਪਾਂ ਗਿਣਾਂਗੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਾਂਗੇ। ਜਿਹੜੇ ਕੁੰਡੇ ਜਿਸ ਤਰ੍ਹਾਂ ਨਜ਼ਰ ਆਉਂਦੇ ਨੇ ਉਹਨਾਂ ਨੂੰ ਉਸ ਤਰ੍ਹਾਂ ਹੀ ਬਣਾਵਾਂਗੇ। ਦੋ ਸਿੱਧੇ, ਫਿਰ ਤਿੰਨ ਉਲਟੇ। ਜਿਹੜੇ ਆਪਾਂ ਵਧਾਏ ਸੀ ਕੁੰਡੇ, 1 ਤੋਂ 3 ਕੀਤੇ ਸੀ, ਉਹਨਾਂ ਨੂੰ ਉਲਟੇ ਬਣਾਉਣਾ ਆ। ਫਿਰ ਤਿੰਨ ਕੁੰਡੇ ਆਪਾਂ ਸਿੱਧੇ ਬਣਾਉਣੇ ਆ, ਤਿੰਨ ਉਲਟੇ ਬਣਾਉਣੇ ਆ। ਪੂਰੀ ਸਿਲਾਈ ਜਿਹੜੀ ਆਪਾਂ ਇਸੇ ਤਰ੍ਹਾਂ ਬਣਾਉਂਦੇ ਜਾਣਾ। ਚੌਥੀ ਸਿਲਾਈ ਬਣ ਗਈ ਡਿਜ਼ਾਈਨ ਦੀ। ਹੁਣ ਪੰਜਵੀਂ ਸਿਲਾਈ ਸਿੱਧੇ ਪਾਸਿਓਂ ਆਪਾਂ ਬਣਾਵਾਂਗੇ। ਵੇਖੋ ਕਿਸ ਤਰ੍ਹਾਂ ਬਣਾਉਣੀ ਆ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ। ਇੱਥੇ ਹੁਣ ਇੱਕ ਕੁੰਡਾ ਉਲਟਾ ਬਣਾਉਣਾ ਆ।
ਇੱਕ ਕੁੰਡਾ ਉਲਟਾ ਬਣਾ ਲਿਆ। ਹੁਣ ਧਾਗਾ ਪਿੱਛੇ ਕਰਾਂਗੇ। ਇਹ ਇੱਕ ਉਲਟਾ ਕੁੰਡਾ ਆ ਤੇ ਇੱਕ ਇਹ ਸਿੱਧਾ ਕੁੰਡਾ ਆ। ਇਹਨਾਂ ਦੋਨਾਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਫਰੰਟ ਲੂਪ ਦੇ ਨਾਲ 2 ਤੋਂ 1 ਕਰ ਦੇਣਾ। ਫਿਰ ਇੱਕ ਕੁੰਡਾ ਸਿੱਧਾ ਬਣਾਵਾਂਗੇ। ਇਹ ਵਾਲਾ ਕੁੰਡਾ ਹੁਣ ਇਸ ਤਰ੍ਹਾਂ ਉਤਾਰ ਲੈਣਾ, ਆਹ ਵੀ ਕੁੰਡਾ ਉਤਾਰ ਲੈਣਾ ਹੈ ਤੇ ਦੋਨਾਂ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ ਇੱਕ ਕਰ ਦੇਣਾ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਇਹ ਜਿਹੜੇ ਆਪਾਂ ਕੁੰਡੇ ਵਧਾਏ ਸੀ ਇੱਥੇ ਹੁਣ ਸਾਡੇ ਘੱਟ ਹੋ ਗਏ ਨੇ। ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਇੱਕ ਕੁੰਡਾ ਸਿੱਧਾ। ਹੁਣ ਇੱਧਰ ਵਾਲੇ ਦੋਨੋਂ ਕੁੰਡੇ ਇਸ ਤਰ੍ਹਾਂ ਕਰਕੇ ਉਤਾਰ ਲੈਣੇ ਆ। ਫਿਰ ਬੈਕ ਲੂਪ ਦੇ ਨਾਲ ਆਪਾਂ 2 ਤੋਂ 1 ਕਰ ਦੇਣਾ। ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਫਿਰ 2 ਤੋਂ 1 ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ 2 ਤੋਂ 1 ਕਰਾਂਗੇ। ਇਸ ਤਰ੍ਹਾਂ ਕੁੰਡਿਆਂ ਨੂੰ ਉਤਾਰ ਲੈਣਾ ਹੈ ਤੇ ਫਿਰ ਬੈਕ ਲੂਪ ਦੇ ਨਾਲ 2 ਤੋਂ 1 ਕਰਨਾ। ਹੁਣ ਇੱਕ ਕੁੰਡਾ ਉਲਟਾ, ਲਾਸਟ ਵਾਲਾ ਸਿੱਧਾ। ਪੰਜਵੀਂ ਸਿਲਾਈ ਬਣ ਗਈ। ਹੁਣ ਛੇਵੀਂ ਸਿਲਾਈ ਤੇ ਆ ਗਏ ਹਾਂ ਉਲਟੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ, 1, 2, 3, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ, ਫਿਰ ਇੱਕ ਸਿੱਧਾ, ਤਿੰਨ ਉਲਟੇ। ਜਿਹੜੇ ਜਿਸ ਤਰ੍ਹਾਂ ਨਜ਼ਰ ਆਉਂਦੇ ਨੇ ਉਸੇ ਤਰ੍ਹਾਂ ਆਪਾਂ ਉਲਟੀ ਸਿਲਾਈ ਦੇ ਵਿੱਚ ਬਣਾਉਣੇ। ਇਹ ਸਾਡੀਆਂ ਹੁਣ 6 ਸਿਲਾਈਆਂ ਪੂਰੀਆਂ ਹੋ ਗਈਆਂ ਨੇ। 6 ਸਿਲਾਈਆਂ ਪੂਰੀਆਂ ਹੋਣ ਤੋਂ ਬਾਅਦ ਡਿਜ਼ਾਈਨ ਇਸ ਤਰ੍ਹਾਂ ਨਜ਼ਰ ਆਉਂਦਾ। ਇੱਕ ਵਾਰ ਮੈਂ ਤੁਹਾਨੂੰ ਦੁਬਾਰਾ ਬਣਾ ਕੇ ਦਿਖਾਉਂਦੀ ਹਾਂ ਕਿ ਪਹਿਲੀਆਂ ਦੋ ਸਿਲਾਈਆਂ ਜਿਹੜੀਆਂ ਆਪਾਂ ਉਹਨਾਂ ਨੂੰ ਬਾਅਦ ਵਿੱਚ ਹੁਣ ਨਹੀਂ ਬਣਾਉਣਾ। ਵੇਖੋ ਹੁਣ ਆਪਾਂ ਕਿਸ ਤਰ੍ਹਾਂ ਬਣਾਵਾਂਗੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾਉਣੇ ਆ। ਦੋ ਕੁੰਡੇ ਉਲਟੇ ਬਣਾ ਲਏ, ਧਾਗਾ ਪਿੱਛੇ ਕਰਾਂਗੇ। ਹੁਣ ਇਹ ਵੇਖੋ, ਇਹ ਜਿਹੜਾ ਸੈਂਟਰ ਵਾਲਾ ਕੁੰਡਾ ਆ, ਇਹਦੇ ਕੋਲੋਂ ਆਪਾਂ ਜਿਸ ਤਰ੍ਹਾਂ ਪਹਿਲਾਂ ਇੱਥੋਂ ਨੀਚੇ ਤੋਂ ਆਪਾਂ ਕੱਢਿਆ ਸੀ, ਹੁਣ ਫੇਰ ਇਹ ਵੇਖੋ, ਇਹ ਵਾਲੇ ਹੋਲ ਤੋਂ ਨਹੀਂ ਕੱਢਣਾ, ਜਿਹੜਾ ਇਹ ਵਾਲਾ ਨਜ਼ਰ ਆ ਰਿਹਾ ਆ ਇਹਦੇ ਤੋਂ ਆਪਾਂ ਇੱਕ ਲੂਪ ਲੈ ਲੈਣਾ ਇਸ ਤਰ੍ਹਾਂ ਕਰਕੇ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਫਿਰ ਆਪਾਂ ਸਿੱਧਾ ਬਣਾਵਾਂਗੇ। ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਫਿਰ ਇਹ ਸਿੱਧਾ ਕੁੰਡਾ ਜਿਹੜਾ ਇਹਦੇ ਕੋਲੋਂ ਇੱਥੋਂ ਲੂਪ ਲੈ ਲੈਣਾ, ਇਸ ਤਰ੍ਹਾਂ ਕਰਕੇ ਜਾਲੀ ਪਾਉਣੀ ਆ, ਫਿਰ ਇਹ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਇਹ ਵੇਖੋ, ਇਹ ਸਾਫ਼ ਹੀ ਹੋਲ ਜਿਹੜੇ ਦੋ ਨਜ਼ਰ ਆਉਣਗੇ, ਨੀਚੇ ਵਾਲੇ ਤੋਂ ਆਪਾਂ ਲੂਪ ਲੈਣਾ ਹੈ, ਜਾਲੀ ਪਾ ਦੇਣੀ ਆ, ਕੁੰਡੇ ਨੂੰ ਸਿੱਧਾ ਬਣਾ ਦੇਣਾ। ਲਾਸਟ ਤੇ ਦੋ ਕੁੰਡੇ ਉਲਟੇ ਬਣਨਗੇ ਤੇ ਲਾਸਟ ਵਾਲਾ ਕੁੰਡਾ ਸਿੱਧਾ ਬਣ ਜਾਏਗਾ।
ਹੁਣ ਆ ਗਏ ਹਾਂ ਉਲਟੀ ਸਾਈਡ ਤੇ। ਫਿਰ ਜਿਹੜੇ ਜਿਸ ਤਰ੍ਹਾਂ ਨਜ਼ਰ ਆਉਂਦੇ ਨੇ ਉਸੇ ਤਰ੍ਹਾਂ ਬਣਾਵਾਂਗੇ। ਪਹਿਲਾਂ ਉਤਾਰ ਲਿਆ, ਧਾਗਾ ਪਿੱਛੇ ਕਰ ਲਿਆ, ਦੋ ਕੁੰਡੇ ਸਿੱਧੇ ਬਣਾਵਾਂਗੇ, ਤਿੰਨ ਕੁੰਡੇ ਉਲਟੇ, 1, 2, 3, ਧਾਗਾ ਪਿੱਛੇ, ਤਿੰਨ ਸਿੱਧੇ, 1, 2, 3। ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ, ਤਿੰਨ ਸਿੱਧੇ, 1, 2, 3, ਫਿਰ ਤਿੰਨ ਉਲਟੇ। ਲਾਸਟ ਤੇ ਦੋ ਕੁੰਡੇ ਸਿੱਧੇ ਆਉਣਗੇ ਤੇ ਇੱਕ ਕੁੰਡਾ ਉਲਟਾ ਆਏਗਾ। ਹੁਣ ਆ ਗਏ ਆਪਾਂ ਸਿੱਧੇ ਪਾਸੇ। ਹੁਣ ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਸਾਈਡ ਕਰਾਂਗੇ, ਦੋ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ। ਹੁਣ ਇਹ ਇੱਕ ਕੁੰਡਾ ਉਲਟਾ ਤੇ ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ, ਫਿਰ ਇੱਕ ਕੁੰਡਾ ਸਿੱਧਾ, ਫਿਰ ਇਹ ਕੁੰਡਾ ਤੇ ਇੱਧਰ ਵਾਲਾ ਉਲਟਾ ਕੁੰਡਾ, ਦੋਨਾਂ ਨੂੰ ਉਤਾਰ ਕੇ ਬੈਕ ਲੂਪ ਦੇ ਨਾਲ ਦੋ ਤੋਂ ਇੱਕ ਕਰਾਂਗੇ। ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਸਿੱਧਾ, ਫਿਰ ਇੱਕ ਸਿੱਧਾ, ਫਿਰ ਇਹ ਵੇਖੋ, ਇਹ ਦੋਨੋਂ ਉਤਾਰ ਕੇ ਇੱਕ ਸਿੱਧਾ ਉਤਾਰਨਾ, ਇੱਕ ਉਲਟਾ ਉਤਾਰਨਾ, ਇਹਨਾਂ ਨੂੰ ਬੈਕ ਲੂਪ ਦੇ ਨਾਲ ਦੋ ਤੋਂ ਇੱਕ ਕਰ ਦੇਣਾ। ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ। ਜਿਹੜੇ ਆਪਾਂ ਵਧਾਏ ਸੀ ਉਹਨਾਂ ਨੂੰ ਹੁਣ ਘਟਾ ਦਿੱਤਾ ਹੈ। ਹੁਣ ਆ ਗਏ ਹਾਂ ਲਾਸਟ ਸਿਲਾਈ ਤੇ, ਚੌਥੀ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਫਿਰ ਤਿੰਨ ਉਲਟੇ, ਫਿਰ ਇੱਕ ਸਿੱਧਾ, ਤਿੰਨ ਉਲਟੇ ਤੇ ਲਾਸਟ ਵਾਲਾ ਸਿੱਧਾ ਐਗਜ਼ਿਟ ਜਿਹੜਾ ਉਹਨੂੰ ਵੀ ਉਲਟਾ ਬਣਾ ਲਾਂਗੇ। ਬਸ ਇਹੀ ਚਾਰ ਸਿਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਨੀਆਂ ਤੇ ਇਸ ਤਰ੍ਹਾਂ ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਆਉਂਦਾ ਹੈ। ਇੱਥੇ ਮੈਂ ਵਾਈਟ ਤੇ ਵੀ ਬਣਾਇਆ ਹੈ, ਤੁਸੀਂ ਇਸ ਨੂੰ ਕਿਸੇ ਵੀ ਕਲਰ ਤੇ ਬਣਾ ਸਕਦੇ ਜੇ, ਬਹੁਤ ਹੀ ਪਿਆਰਾ ਲੱਗੇਗਾ ਬਣਿਆ ਹੋਇਆ ਤੇ ਬਹੁਤ ਆਸਾਨੀ ਦੇ ਨਾਲ ਬਣਦਾ ਵੀ ਜਾਂਦਾ ਹੈ। ਪਹਿਲੀਆਂ ਜਿਹੜੀਆਂ ਦੋ ਸਿਲਾਈਆਂ ਉਹਨਾਂ ਨੂੰ ਆਪਾਂ ਬਾਅਦ ਵਿੱਚ ਰਿਪੀਟ ਨਹੀਂ ਕਰਨਾ, ਜਿਹੜੀਆਂ ਚਾਰ ਸਲਾਈਆਂ ਉਹਨਾਂ ਨੂੰ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰੀਕੇ ਦੇ ਨਾਲ ਬਣ ਕੇ ਰੈਡੀ ਹੁੰਦਾ ਜਾਣਾ ਹੈ। ਤੇ ਅੱਜ ਦਾ ਜਿਹੜਾ ਸਪੈਸ਼ਲ thank you ਉਹ ਹੈਗਾ ਜਸਵਿੰਦਰ ਕੌਰ ਦਾ। ਇਹਨਾਂ ਨੇ ਕੈਨੇਡਾ ਤੋਂ ਸਾਨੂੰ ਕਮੈਂਟ ਕੀਤਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੁਹਾਡਾ ਕਮੈਂਟ ਮੈਂ ਅੱਗੇ ਸਕਰੀਨ ਤੋਂ ਬਹੁਤ ਧੰਨਵਾਦੀ ਹਾਂ। ਤੁਸੀਂ ਮੇਰੀ ਵੀਡੀਓ ਦੇ ਵਿੱਚ ਕਮੈਂਟ ਕਰਦੇ ਹੋ, ਅੱਗੇ ਤੋਂ ਵੀ ਇਸੇ ਤਰ੍ਹਾਂ ਸਪੋਰਟ ਕਰਦੇ ਰਹਿਣਾ। ਤੇ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਇੰਨੀ ਦੂਰੋਂ ਦੂਰੋਂ ਤੁਸੀਂ ਸਾਡੀਆਂ ਵੀਡੀਓਜ਼ ਦੇਖ ਕੇ ਕਮੈਂਟ ਕਰਦੇ ਹੋ ਤੇ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਇਸੇ ਤਰ੍ਹਾਂ ਸਪੋਰਟ ਕਰਦੇ ਰਹਿਣਾ ਤੇ ਚੈਨਲ ਨੂੰ ਜੇ ਸਬਸਕ੍ਰਾਈਬ ਨਹੀਂ ਕੀਤਾ ਤੇ ਜ਼ਰੂਰ ਕਰਨਾ। ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।